ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਮਿੱਲ ਨੂੰ ਜਾਣਾ ਜੀ, ਹੁਣ ਥੋੜਾ ਠਹਿਰ ਕੇ ਜਾਊਂਗੇ ਹਲੇ ਮਿੱਲ ਨੂੰ ਦੁਪਹਿਰੇ ਜੇ ਤੇ। ਥੋੜਾ ਜਿਹਾ ਧੁੱਪਾਂ ਨਿਕਲ ਆਈ ਵਧੀਆ ਅੱਜ, ਮੀਂਹ ਸੋਹਣਾ ਹੋ ਲਿਆ ਰਾਤ। ਮੈਂ ਪਹਿਲਾਂ ਮਾੜਾ ਜਿਹਾ ਘਾਣੀ ਕਢਾ ਲਈਏ, ਇੱਕ ਘਾਣੀ ਕਢਾਉਣ ਚੱਲੇ ਆ। ਇੱਕ ਮੈਂ ਨਾਲੇ ਰੇਹੜੀ ਪਤਾ ਕਰਕੇ ਆਈਏ ਵੀ ਬਣਾਈ ਕਿ ਨਹੀਂ, ਫਿਰ ਉੱਤੇ ਬਾਅਦ ਆ ਕੇ ਮਿੱਲ ਨੂੰ ਜਾਂਦੇ ਆ। ਉੱਥੇ ਲੱਗੇ ਜਾਣੇ 2 ਘੰਟੇ। ਮੈਂ ਕਿਹਾ ਵੀ ਪਹਿਲਾਂ ਘਾਣੀ ਕਢਾ ਲਈਏ ਨਾਲੇ, ਤੇ ਨਾਲੇ ਦੇਖਦੇ ਆ ਰੇਹੜੀ ਵਾਲੇ ਕੋਲ ਜਾ ਕੇ ਆਉਂਦੇ। ਪ੍ਰਧਾਨ ਕਹਿੰਦਾ ਮੈਂ ਜਾਣਾ ਇੱਕ ਘਾਣੀ ਕਢਾਉਣ। ਮੈਂ ਕਿਹਾ ਵੀ ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਆ। ਬਾਕੀ ਨਾਲੇ ਉਹਨਾਂ ਨੂੰ ਕਹੀਏ ਬਾਈ ਕਰ ਦੋ ਤਿਆਰ, ਹੁਣ ਤਾਂ 20 ਦਿਨ ਤੇ ਉੱਪਰੇ ਹੋ ਗਏ ਸਾਈ ਦੇ ਕੇ ਆਇਆਂ ਨੂੰ। 20 ਤਰੀਕ ਕਹਿੰਦੇ ਤੇ ਉਹ, ਅੱਜ ਪਹਿਲੀ ਹੋ ਗਈ ਆ, ਮਹੀਨਾ ਲੰਘ ਗਿਆ। ਉਹਨਾਂ ਨੇ 20 ਤਰੀਕ ਦਿੱਤੀ ਤੀ, 8 ਦਿਨ ਇੱਧਰ ਹੋ ਗਏ, ਇੱਕ ਦਿਨ ਆ ਹੋ ਗਿਆ, 9-10 ਦਿਨ ਹੋ ਗਏ। ਬਾਕੀ ਦੇਖਦੇ ਆ ਜਾ ਕੇ ਵੀ ਕਿਆ ਕਹਿੰਦੇ ਆ, ਵੀ ਕਿੰਨਾ ਕੁ ਟਾਈਮ ਲਾਉਂਦੇ ਆ, ਬਈ ਧਰਿਆ ਕਿ ਨਹੀਂ ਗਏ, ਹਜੇ ਵੀ ਲਾਰਾ ਹੀ ਆ। ਬਾਕੀ ਜਾ ਕੇ ਪਤਾ ਲੱਗੂ ਹੁਣ। ਚਲੋ ਚੱਲਦੇ ਆ ਜੀ ਫਿਰ। 55 ਕਿਲੋ ਹੋ ਗਈ ਜੀ, 55 ਕਿਲੋ। ਦੇਖਦੇ ਆ ਕਿੰਨਾ ਤੇਲ ਨਿਕਲਦਾ। 3 ਕਿਲੋ 746 ਗ੍ਰਾਮ ਹੋ ਗਈਆਂ ਕੈਨੀਆਂ। ਦੇਖਦੇ ਆ ਕਿੰਨਾ ਨਿਕਲਦਾ ਹੁਣ ਤੇਲ। 54.5 ਕਿਲੋ ਜੀ। ਲਾਈਟ ਭੱਜ ਗਈ ਹੁਣ। ਆ ਤੇਰੇ ਆਉਣ ਦੀ ਉਹ ਦੇਰ ਤੀ ਹੈ। ਭਾਈ ਪ੍ਰਧਾਨ ਵੀ ਪਹੁੰਚ ਚੁੱਕੇ ਆ ਘਾਣੀ ਦੇ ਕੇ। ਦੇਖਦੇ ਆ ਕਿੰਨੇ ਕਿਲੋ ਆ ਜੀ। ਢੱਕਣ ਆਇਓ ਨਹੀਂ ਦਾ ਢੱਕਣ। ਪੁਰਾਣੇ ਵੀ ਉੱਥੀ ਬਣੀ ਗਈ ਜਿੱਥੇ ਆਪਾਂ ਸਾਈ ਦੇ ਕੇ ਆਏ ਵੇ ਆ।
ਹਾਂ, ਇਹ ਵੀ ਠੀਕ ਆ ਬਾਈ। ਆਹ ਲੰਮਾ ਪਿਆ ਹੋਇਆ ਵਿੱਚ।
ਆਪਾਂ ਵੀ ਲਾ ਦੇਣਾ, ਆਪਣੀ ਪਲੇਟ ਕਿਹੜੇ ਕਿਤੇ ਗਈ ਆ।
ਨਾ ਨਾ, ਠੀਕ ਆ। ਆਹ ਨੰਬਰ ਇਹਨੂੰ ਦੂਈ ਪਲੇਟ ਚਾਹੀਦੀ ਆ ਫਿਰ ਸਰਕਾਰੀ।
ਆ ਵੀ ਭਰ ਚੱਲੀ ਗਿਆ ਇੱਧਰ, ਸਰਕਾਰੀ ਵੱਲੋਂ ਹੋ ਗਿਆ, ਹੈਗੀ ਤਾਂ ਇੱਕ ਲੱਗੀ।
ਹਾਂ, ਮੋਟਰਸਾਈਕਲ ਵਾਲੀ ਉਹੀ ਲੱਗੂ ਹੈ ਨਾ। ਚੱਲਣ ਤਾਂ ਮੋਟਰਸਾਈਕਲ ਆ।
ਚੱਲਣਾ ਤਾਂ ਮੋਟਰਸਾਈਕਲ ਆ। ਦੇਖਦੇ ਆ ਕਿੰਨਾ ਤੇਲ ਨਿਕਲਦਾ।
ਕਿੰਨਾ ਕਿਲੋ ਜੀ?
54.5 ਕਿਲੋ।
54.5 ਕਿਲੋ ਹੈ। ਤੇਰੀ 27,400।
ਬਸ ਤੇਰੇ ਨਾਲ ਦੁੱਗਣੀ ਆ ਇਹ।
ਹਾਂ, ਦੁੱਗਣੀ ਆ, 27 ਦੂਣਾ 54 ਹੋ ਗਈ।
ਇਹ ਰੁਕੀ ਹੋ ਜਾਂਦਾ ਗਾ। ਹਾਂ, ਮੰਨਦਾ ਨਹੀਂ ਹਲੇ।
ਗਰਮ ਨਹੀਂ ਹੋਇਆ ਹੋਣਾ।
ਸਾਡੇ ਪਰੇ ਉਹਨਾਂ ਦਾ ਗਰਮ।
ਹਾਂ, ਜੇ ਮੈਂ
ਤਾਂ ਕਿੰਨੇ ਥੈਲੇ ਲੱਦ ਤੇ? 20 ਥੈਲੇ ਲੱਦ ਤੇ।
ਭਲਾ ਢੱਕਣ ਬਹੁਤ ਵਧੀਆ ਦਿਖਾਈ ਦਾ। ਇਹ ਸਿਫਤ ਇਹਦੀ।
ਹੈਂ?
ਇਹਦੀ ਖਾਸੀਅਤ।
ਖਾਸੀਅਤ ਹੈ, ਸਾਲਾ ਟੁੱਟ ਗਿਆ ਪੰਮੇ ਇਹ।
ਕੈਨੀ ਨਾ ਟੁੱਟੀ ਹੋਵੇ, ਢੱਕਣ ਤਾਂ ਚੱਲ ਜੂ ਲਫਾਫਾ ਰੱਖ ਕੇ।
ਹਾਂ, ਕੈਨੀ ਵੀ ਆ ਜੂ ਨਾ।
ਠੀਕ ਆ, ਬਚਾਓ ਆ।
ਹੈਂ?
ਬਚਾਓ ਆ। ਨਹੀਂ ਤਾਂ ਆਈ ਨਹੀਂ ਦੇਖਦੀ, ਗਲੀ ਨਹੀਂ ਦੇਖਦੀ।
ਉਹ ਚੱਲਣਾ।
ਆ ਫੁੱਲ ਭਰ ਦੇ ਬਸ ਕੇ।
ਫੁੱਲ ਭਰ ਦੇ ਬਸ। ਹਾਂ, ਮੈਂ ਕਰਕੇ ਖਿੱਚ ਲਓ, ਨਾਲੇ ਆ ਜਾ। ਧੁੱਪਾਂ ਖਰਾਬ ਕਰਦੀ ਪੰਮੇ ਪਲਾਸਟਿਕ।
ਪਲਾਸਟਿਕ ਆ, ਖਰਾਬ ਤਾਂ ਹੋਣੀ ਉਹ ਕਦੇ।
ਟਾਈਮ ਵੀ ਬਹੁਤ ਹੋ ਗਿਆ ਪੰਮੇ। ਇਹ 6 ਪਤਾ ਨਹੀਂ, 5 ਪਤਾ ਨਹੀਂ 600 ਦੀ ਲੱਤੀ, ਹੁਣ ਮੈਂ ਭੁੱਲ ਗਿਆ ਗੱਲ ਲੱਤੀ ਦੀ।
ਬਹੁਤ ਉਹ ਤਾਂ ਹੈ ਉਹ ਆ।
8-9 ਸਾਲ ਹੀ ਤਾਂ ਦੁੱਧ ਵੀ ਪਾਇਆ ਡੈਰੀ ਚ। ਇਹ ਵੀ ਚੱਲਦੀ ਵਿਚਾਰੀ।
ਲੈ ਦੇਖੀਏ ਤਾਂ ਕਿੰਨਾ ਹੋਇਆ, ਚੋਕੀ ਹੈ।
ਚੋਕੇ ਵੀ ਭਾਂਡੇ।
ਹਾਂ, ਹਾਂ। ਲਿਆ ਦੂਆ ਰੱਖ ਤਾ।
ਤੇ ਮੈਨੂੰ ਪੰਮੇ ਨੂੰ ਨਾ ਦੇਣਾ ਪੈ ਜਾਵੇ ਸਾਰਾ ਹੀ। ਮੈਂ ਦੇਖ ਕੇ ਰੱਖਾਂ।
21 ਕਿਲੋ 180 ਗ੍ਰਾਮ, 3700 ਗ੍ਰਾਮ ਤਾਂ।
ਹਾਂ।
17 ਕਿਲੋ ਹੋ ਗਿਆ ਤੇਲ।
ਅੱਛਾ, ਠੀਕ ਨਿਕਲਿਆ।
ਠੀਕ ਆ। 17 ਕਿਲੋ ਬਥੇਰਾ। 17 ਦੂਣਾ 34, 17 ਤੀਆ 51। ਕਿ ਸਾਜਰੇ ਸਾਜਰੇ ਕਰਕੇ ਹੋ ਗਿਆ ਉਹਦੇ ਗਾਣੇ।
ਹੋ ਜਾਂਦਾ ਪੰਮੇ, ਅੱਧਾ ਕਿਲੋ ਦਾ ਫਰਕ ਪਊਗਾ, ਕਿਲੋ ਦਾ ਤਾਂ ਖੈਰ ਨਹੀਂ ਪੈਂਦਾ, ਅੱਧਾ ਕਿਲੋ ਦਾ ਤਾਂ ਪੱਕਾ ਪਊਗਾ।
ਪੈ ਜਾਂਦਾ ਪਹਿਲੀ ਘਾਣੀ ਕਰਕੇ।
ਗਰਮ ਹੋਈ ਜਾਣੇ ਨੇ, ਵਧੀਆ ਚੱਲਣਾ।
ਚੱਲ ਤੇਰੇ ਵਾਲੇ ਚ ਦੇ ਦੇ ਕਿੰਨਾ ਨਿਕਲਦਾ। ਤੇਰੇ ਵਾਲੇ ਚ ਦੇਖਦੇ ਮੈਂ ਕਿੰਨਾ ਨਿਕਲਦਾ। ਐਕਣਾ ਨਹੀਂ ਵੱਧ ਨਿਕਲਣੀ ਹੈਗੀ।
ਨਿਕਲੂਗੀ ਪੰਮੇ।
ਨਾ।
ਸਾਰੇ ਇਕੱਠੇ ਕਰਕੇ ਭਰ ਦੇਵੇ ਬਸ।
ਭਰ ਗਈ ਫੇਰ ਤਾਂ ਫੁੱਲ ਹੋ ਗਈ।
ਆਹੋ, ਉਹਦੇ ਤਾਂ ਭਰ ਦੇਵੇ।
ਮੈਂ ਰਹਿ ਗਿਆ। 9 ਤੀਆ 27 ਭਰ ਜਾਣਾ, ਇੱਥੇ ਤੱਕ ਹੋ ਜਾਣਾ। ਮਾੜਾ ਮੋਟਾ ਜਮੂਨਾ ਰਹਿ ਜੂ ਇੰਨਾ ਕੁ।
ਹਾਂ।
ਹੋ ਜਾਣਾ।
ਮੈਂ ਸੁਕਾਈ ਵੀ ਆ, 2 ਦਿਨ ਹੋ ਗਏ ਸੁੱਕੀ।
ਮੈਂ ਨਹੀਂ ਸੁਕਾਈ ਸੁਕੂਈ।
ਮੈਂ ਸੁਕਾਉਣੇ ਕਰਕੇ ਤੇਰਾ 1.5 ਕਿਲੋ ਤੇਲ ਘੱਟ ਨਿਕਲਿਆ, 200-300 ਗ੍ਰਾਮ ਇਹ ਘੱਟ ਨਿਕਲਿਆ, ਕਿਲੋ ਤੇਲ ਦਾ ਤੇਰਾ ਫਰਕ ਪਿਆ।
ਸੁਕਾਉਣੀ ਪੈਂਦੀ ਆ।
ਹਾਂ, ਸੁਕਾ ਕੇ ਲਿਆ ਘਾਣੀ ਨੂੰ, ਡਰਮ ਚੋਂ ਨਾ ਕੱਢ ਕੇ ਲਿਆ। ਫਿਰ ਵੀ, ਫਿਰ ਤਾਂ ਮੈਂ ਘੱਟ ਨਿਕਲਦਾ ਹੀ ਡਰਦੇ ਰਹੇ ਆ।
ਚੱਲ ਰਹਿ ਗਿਆ ਡੰਗਰ ਖਾ ਲੂੰਗੇ, ਕੋਈ ਨਾ, ਤਾਂ ਇੱਕੋ ਗੱਲ ਹੋ ਗਈ।
ਆਓ ਖਾ।
ਪਰ ਇਹ ਕੰਮ ਕਰਿਆ ਨਹੀਂ ਕਦੇ ਸੁਕਾਈ ਸਕੂਈ ਵਾਲਾ।
ਮੈਂ ਸੁਕਾ ਕੇ ਲਿਆਉਂਦਾ ਘਾਣੀ ਜਦ ਵੀ ਲਿਆਉਣੀ ਆ। ਆਟੇ ਨੂੰ ਵੀ ਕਹਿੰਦੇ ਸੁਕਾ ਕੇ ਲਿਆਓ ਡਰਮ ਚੋਂ ਕੱਢ ਕੇ ਕਣਕ ਨੂੰ, ਫਰਕ ਪੈਂਦਾ ਕੁਆਲਿਟੀ ਦਾ।
ਚੱਲ ਅੱਗੇ ਨੂੰ ਸੁਕਾ ਕੇ ਲਿਆਉਂਗੇ।
ਅੱਗੇ ਸੁਕਾ ਕੇ ਲੈ ਆਉਂਦੀ, ਫਿਰ
ਦੇਖ ਲਾਂਗੇ।
ਜੀ।
ਘਾਟੀ ਦਾ ਇਹ।
ਇਹ ਦੱਲੀ ਸਾਡਾ ਬੰਦਾ ਸਾਨੂੰ ਤੰਗ ਕਰਦਾ ਜੀ।
ਸਿੱਧੂ ਘਾਟੀ ਦਾ
ਉਹ ਛੋਟੂ।
ਠੀਕ ਆ ਜੀ।
ਇਹ ਆ ਦਾਤ।
ਨਵਾਂ ਡਰਾਈਵਰ ਬਣਾਤਾ।
ਉਹ ਤਾਂ ਨਵਾਂ ਬਣਾਤਾ। ਇਹ ਦਾਤ ਚੱਕ ਲੈ ਜਾਂਦਾ, ਰੱਖ ਕੇ ਨਹੀਂ ਜਾਂਦਾ, ਦੇਖ ਲੈ।
ਇਹ ਵੀ ਚੱਕ ਲੈ।
ਲੈ।
ਮੈਂ ਤੈਨੂੰ ਕਿਆ ਕਿਹਾ? ਦਾਤ।
ਹੈਂ?
ਓ।
ਉੱਧਰ ਗੱਲ ਕਰਦਾ।
ਇੱਧਰ ਨਹੀਂ ਬੋਲਣਾ ਇਹਨੇ। ਆ ਦਾਤੀਆਂ ਚੱਕ ਲੀਆਂ।
ਦਾਤੀ ਰੱਖ ਲੈ।
ਓ, ਰੱਖ ਕੇ ਕਦੇ ਨਹੀਂ ਜਾਂਦਾ ਹੁੰਦਾ ਤੂੰ?
ਉਹ ਮੈਂ ਕਿਹਾ ਟਾਈਮ ਲੱਗੇ ਮੀਂਹ ਕਰਕੇ ਯਾਰ।
ਲੈ, ਮੈਂ ਕੱਖ ਵੱਢਣ ਲੱਗਿਆ ਉੱਥੇ ਦਾਤ ਨਾਲ ਸਾਲੇ।
ਉਹ ਦਾਤੀ ਆ ਤੇ ਮਾਰਤਾ।
ਓ।
ਉਹ ਛੱਡ ਦੇ।
ਦੱਲੀ, ਆਏਂ ਨਾ ਕਰਿਆ ਕਰ ਯਾਰ।
ਉਹ ਛੱਡ ਦੇ, ਛੱਡ ਦੇ।
ਮੈਂ ਕੋਈ ਕਿਹਾ ਨਹੀਂ, ਕੋਈ ਕਿਹਾ ਨਹੀਂ ਮੈਂ।
ਉਹ ਛੱਡ ਦੇ।
ਹੱਥ ਕਾਹਤੇ ਘੁੱਟੀ ਜਾਂਦਾ ਤੂੰ ਮੁੰਡੇ ਦਾ?
ਛੱਡ ਦੇ ਚਾਚਾ।
ਵੱਢ ਲੈ।
ਉਹਦੇ ਫੋਰਮੈਨ ਆ ਗਿਆ ਉਧਰ। ਮਰਜ਼ੀ ਦੱਲੀ, ਹੁਣ ਬੰਦੇ ਲੈ ਕੇ ਜਾਣੇ। ਹਾਂ, ਜਾਣ ਦੇ ਸਾਲਾ, ਗੱਡੀ 'ਚ ਮਰਾ ਦੇਗਾ। ਹਾਂ।
ਕੋਈ ਚੱਕਰ ਨਹੀਂ।
ਮਿਲ ਗਿਆ ਜਾਣਾ।
ਕੱਲ ਨੂੰ।
ਐ ਤੁਹਾਡਾ ਕੋਈ ਦੀਨ ਧਰਮ ਹੈਗਾ ਸਾਲਾ?
ਕੱਖ ਨਹੀਂ ਵੱਢਣੇ ਤੇ ਕੱਖ ਵੱਢਣੇ ਆਉਣੇ ਆ।
ਐ ਮੈਂ ਤੈਨੂੰ ਹੁਣ ਜਾਣ ਨੂੰ ਉਡੀਕਦਾ, ਮੈਂ ਤਾਂ ਕੱਖ ਵੱਢੇ, ਮੈਂ ਜਾਈਏ ਮਿੱਲ ਨੂੰ।
ਲਾ ਜੱਸੇ ਨੂੰ।
ਜੱਸਾ ਵੀ ਬਸ ਤੇਰੇ ਨਾਲ ਦਾ ਹੀ, ਉਹ ਕਹਿੰਦਾ ਦੇਖਦਾ ਹਲੇ, ਜੇ ਕਾਲਾ ਮੰਨੂਗਾ ਕਹਿੰਦਾ ਤਾਂ, ਨਹੀਂ ਵੀ ਕੱਲ ਨੂੰ ਜਾਊਂਗੇ। ਮੈਂ ਕਿਹਾ ਸ਼ਾਮ ਨੂੰ ਚੱਲ ਖੜਾ ਕੇ ਮੁੜ ਆਉਂਦੇ ਆ।
ਹਾਂ, ਪੁੱਛਣਾ ਉਹਨੂੰ ਕਿਆ ਕਹਿੰਦਾ, ਵੀ ਸਾਨੂੰ ਲੈ ਜਾਂਦੇ ਆ।
ਲੱਦਣ ਲੱਗ ਗਏ?
ਹਾਂ, ਲੱਦਣ ਆਏ, ਗਏ ਨਹੀਂ ਉੱਧਰ।
ਗਏ ਨਹੀਂ? ਗੱਡੀ ਲੰਘ ਜਾਣ ਦੇ।
ਨਹੀਂ।
ਚੱਲ ਤੇਰੀ ਚੁਆਇਸ। ਉਹ ਇਹਨੂੰ ਦਾਤ ਨਹੀਂ ਦੇਣਾ ਅੱਗੇ ਦੇ ਨਾਲੇ।
ਦਾਤ ਆ ਗਿਆ, ਆ ਗਿਆ ਨਾ
ਉਹ ਤਾਂ ਬੰਦੇ ਮਿਲ ਗਏ ਤਾਂ ਵੱਢ ਹੋ ਗਏ।
ਓਏ।
ਹਾਂ। ਚੱਲ, ਚੱਲ। ਲੰਘ ਜਾ, ਲੰਘ ਜਾ, ਲੰਘ ਜਾ। ਉਹ ਵੀ ਤੇਰੇ ਨਾਲ ਦਾ ਹੀ ਆ, ਉਹ ਕਿਹੜੇ ਘੱਟ ਆ। ਉਹ ਫੇਰ ਨਹੀਂ ਤੂੰ ਜਾਂਦਾ ਅੱਜ।
ਹੈਂ?
ਅੱਜ ਨਹੀਂ ਜਾਂਦਾ ਤੂੰ।
ਕਿਆ ਕਰੀਏ?
ਜੈਲਾ ਤਾਂ ਲੰਘ ਗਿਆ।
ਹਾਂ?
ਜੈਲਾ।
ਜੈਲਾ ਜਾਣ ਦੇ। ਬਸ ਉਹ ਤਾਂ ਗਏ, ਸਰਬਜੀਤ ਨਹੀਂ ਗਿਆ।
ਸਰਬਜੀਤ ਸਵੇਰੇ ਕਹਿੰਦਾ, ਉਹ ਤਾਂ ਕਹਿੰਦਾ ਜਦ ਤੈਂ ਜਾਣਾ ਦੱਸ ਦੀਂ।
ਤੈਨੂੰ ਆਪ ਫੇਰ ਜਾਂਦੇ, ਫੇਰ ਜਾਂਦੇ ਅੱਜ ਰੇ।
ਸੱਜਰੇ ਫਿਰ ਕੱਲ ਨੂੰ ਰਾਤ ਨੂੰ ਖਾਲੀ ਹੋਣਾ। ਜੇ ਆਪਾਂ ਹੁਣ ਛੱਡ ਆਉਂਗੇ ਤਾਂ ਕੱਲ ਨੂੰ ਸ਼ਾਮ ਤੱਕ ਤਾਂ ਖਾਲੀ ਹੋ ਜੂਗੇ।
ਅੱਛਾ।
ਫਿਰ ਰਾਤ ਲਾਉਣੀ ਪੈਣੀ ਕੱਲ ਦੀ। ਮਰਜ਼ੀ ਆ ਤੇਰੀ।
ਸਾਲ ਆਇਆ ਕਰ। ਪੁੱਛ ਕੇ ਦੇਖ ਕਿਆ ਕਹਿੰਦਾ।
ਜਾਂ ਪੁੱਛ ਲੈ, ਜਾਂ ਭੱਜ ਜਾ ਵੱਢ ਲਿਆ ਕੱਖ।
ਵੱਢੇ ਵੇ, ਮੈਂ ਚੱਕ ਕੇ ਲੈ
ਆ, ਮੈਨੂੰ ਪਤਾ ਮੇਰੇ ਵਾਲੀ ਭਈਏ ਵੱਢ ਕੇ ਆਏ ਆ। ਹੈਂ?
ਕਾਤੀ ਆ।
ਜਾ ਲਿਆ। ਉਹ ਹੁਣ ਪੱਕਣ ਲੱਗ ਗਿਆ ਇਹ। ਇਹ ਬਰਸੀਨ ਜ਼ਿਆਦਾ ਹੁੰਦਾ ਹੁਣ।
ਇਹ ਤਾਂ ਫਿਰ ਕਿੱਕਣਾ ਗਲਿਆ ਪਿਆ।
ਹੋਰ ਫਿਰ?
ਬਸ ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਬਰਸੀਨ ਗਿਰਨ ਲੱਗ ਗਿਆ ਨਾ, ਹਵਾ ਨੇ, ਮੀਂਹ ਨੇ ਗੇਰ ਤੇ ਇੱਕ ਮੱਲਿਆ ਵਾ ਜ਼ਿਆਦਾ ਤਾਂ।
ਮੱਲਿਆ ਹੋਇਆ ਬਹੁਤ।
ਮੀਂਹ ਸੋਹਣਾ ਹੋ ਗਿਆ, ਬਹੁਤਾ ਜ਼ਿਆਦਾ ਵੀ ਨਹੀਂ ਹੈਗਾ, ਬਹੁਤਾ ਘੱਟ ਵੀ ਨਹੀਂ ਹੈਗਾ।
ਆਹੋ, ਜਾਣੀ ਠੀਕ ਪੈ ਗਿਆ।
ਮੱਕੀਆਂ ਨੂੰ ਬਹੁਤ ਸਹੀ ਹੋ ਗਿਆ ਹੁਣ ਇਹ।
ਮੱਕੀਆਂ ਨੂੰ ਵੀ ਗਿਆ, ਕਣਕ ਨੂੰ ਵੀ।
ਐਂ ਤਾਂ ਉੱਪਰ ਸੁੱਕ ਏ ਗਿਆ, ਦੇਖ ਪਰਤ।
ਹਾਂ।
ਜਿਹੜੀ ਉੱਪਰਲੀ ਪਰਤ ਆ, ਸੁੱਕ ਵੀ ਗਈ।
ਹਾਂ।
ਲੈ ਇੱਧਰ ਵੀ ਸੁੱਕ ਗਿਆ ਦੇਖ।
ਹਾਂ।
ਇੰਨਾ ਜ਼ਿਆਦਾ ਮੀਂਹ ਨਹੀਂ ਹੈਗਾ।
ਨਾ, ਇੰਨਾ ਤਾਂ ਨਹੀਂ ਹੈਗਾ, ਚੱਲ ਊਂ ਵੀ ਗਿੱਲ ਜੀ ਕਰ ਗਿਆ।
ਜਿਹੜਾ ਹੈਗਾ ਰਿਸਮ ਆ, ਕਾਲਾ ਡਾਊਨ ਵੀ ਆ ਰਿਹਾ।
ਕਾਲੇ ਰੇੜਾ ਦਉਂਦਾ ਉਹਦਾ।
ਕਿਹਦੇ ਵਾਲਾ?
ਦੇਬੀ ਵਾਲਾ।
ਅੱਛਾ।
ਉਹ ਪਤਾ ਨਹੀਂ ਕਿਆ ਸੀ ਸਲਾਹ ਬਣੀ।
ਹਾਂ, ਆ ਗੁਰਬਾਜ ਸਿੰਘ।
ਮੈਂ ਕੱਪੜਾ ਕੱਲ ਲਿਆ ਕੇ।
ਕਿੱਧਰ ਲਈ ਫਿਰਦਾ ਇਹਨੂੰ?
ਕਹਿੰਦਾ ਮਿੱਟੀ ਹੋਰ ਤੇ ਦੂੰ
ਲਿਆਵਾਂਗੇ ਕੋਈ ਨਹੀਂ।
ਇਸ ਤਰ੍ਹਾਂ।
ਉਹ ਕਿਆ ਕਰਦੇ ਵਿਹਲੇ ਆ?
ਦੱਸ ਕਿਆ ਕਰਾਉਣਾ ਤੈਂ?
बेला नहीं है,
ਆਹ ਦੇਖ ਕਿਕਣਾ ਰਿੰਗਦਾ ਆ,
ਨਹੀਂ ਗਦੇ ਆ, ਇਹ ਕੰਮ ਹੋ ਇਹਨਾਂ ਦਾ।
ਨਾਲੇ ਵਿਹਲਾ।
बेला थोड़ी है, चमकौर है।
ਕਿਆ ਕਰਾਉਣਾ ਕਹਿੰਦਾ ਤੂੰ?
ਗੰਨਾ ਵਜਾਉਣਾ।
ਕਿੱਥੇ ਤਿਆਰ ਕਰਿਆ ਪਿਆ?
ਤਿਆਰ ਕਰਨਾ, ਘੜੂੰਗੇ ਤਾਂ ਹੀ ਤਿਆਰ ਹੋਊਗਾ।
ਘਰ ਦੋ ਤੁਸੀਂ ਕੱਲ ਨੂੰ।
सवेरे से कानू का नहीं आया।
ਸਵੇਰ ਦਾ ਤੂੰ ਆਇਆ ਨਹੀਂ ਹੈਗਾ।
ਮੈਂ ਸਵੇਰ ਦਾ ਲੱਗਿਆ ਪਿਆ।
ਹੁਣ ਘਰ ਤੋਂ ਸਵੇਰੇ ਹੀ ਬੀਜ ਦਿਓ।
सवेरे क्या पता गोलू को।
ਤੂੰ ਐ ਕਰ, ਗੰਨਾ ਘਾੜ ਦੇ।
ਉਹ ਤਾਂ ਕਹ ਗਿੱਲਾ ਏ, ਉਹਨੂੰ ਕਹਿ ਦੇ ਗਿੱਲਾ।
ਕਿਆ ਕਹਿੰਦਾ?
ਗੋਲੂ ਦੇ ਬੀਜੋ ਕਰਨ ਜਾਣਾ ਤਾਂ, ਗੁੱਡਣ ਜਾਣਾ ਤਾਂ।
ਕਹਿੰਦੇ ਕਿ ਦੂਰ ਚਲੇ ਜਾਈ, ਇਹਦੇ ਦੋ ਤਾਂ ਵਿੱਘੇ, ਡੇਢ ਦੋ ਵਿੱਘੇ ਹੋਣਾ।
अरे तक गोलू फाइनल नहीं हुआ है, अभी देख कर
ਨਹੀਂ,
ਐਂ ਕਰ,
आता तो
ਮੈਂ ਰੇ ਵੀ
ਪਹਿਲਾਂ ਇਹਦਾ ਬੀਜ ਘੜਿਆ, ਫੇਰ
ਥੋੜਾ ਹੀ ਆਈ
ਅਦੇ ਹਾਂ
ਉਹਦਾ ਗੁੱਡਦੀ, ਫੇਰ ਇਹਦਾ ਬੀਜਦੀ।
ਕਿੰਨਾ ਕਿੰਨਾ ਕਾ ਤੇਰਾ
कहाँ पर बीज करेगा?
ਸਾਰੇ ਕਰਨਾ, 50 60 ਭਰੀਆਂ ਹੋਣੀਆਂ।
ਉੱਥੇ ਹੀ ਖੜਾ ਏ ਖੇਤ ਦੇ ਵਿੱਚ।
ਵਿਆਹ ਉੱਥੇ ਆ
मतलब 2 बीघे में 50-60 पर ही लगेगा।
ਉਹ ਬਾਕੀ ਦੇ ਤੈਨੂੰ ਪੈਸੇ ਮਿਲ ਜੂਗੇ
ਜਿੰਨੀਆਂ ਹੋਈਆਂ ਬਾਕੀ ਤੈਨੂੰ ਪੈਸੇ ਜੋ ਜੋਕ ਕੇ ਪੈਸੇ ਦੇ ਦੇਣੇ।
ਲੋਕ ਪੈਸੇ
कहाँ पर भी है?
ਜਿਹੜੀ ਬਚ ਗਈ ਪੈਣੀ।
ਆਹੀ ਹੈ ਭੈਣੀ ਮੋੜ ਪਰ।
ਤੂੰ ਘੜ ਦੇ, ਮੈਂ ਇਹਨੂੰ ਬਾਹ ਦੂੰਗਾ, ਨਾਲੇ ਦੇਸੀ ਦੇ ਕੱਢ ਦੀ ਮੇਰਾ ਦੋ ਤਿੰਨ ਚਾਰ ਟਰਾਲੀਆਂ ਉਹ ਚ।
ਹਾਂ,
उस दिन क्या ना काट लो।
ਉਹ ਫੇਰ
ਉਹ ਟਾਈਮ ਤਾਂ ਹੈ ਨਹੀਂ ਤਾਂ,
अरे कहा के गया मैनू, जो
ਹੁਣ ਯਾਦ।
ਉਹ ਟਾਈਮ ਨਹੀਂ ਤਾਂ ਹੈਗਾ।
आप कहा के नहीं गया मलकी सिंह को, जब मैनू भी काट दी तो मैं पम्मे सरदार ने फोन किया,
ਤੈਂ ਕਿਹਾ ਜਗਦੀਪ ਦੇ ਰਿਸ਼ਤੇ ਤੇ ਗੰਨਾ ਬੀਜ ਕੇ ਆਉਣਾ, ਫਿਰ ਮੈਂ ਕਿਹਾ ਨਹੀਂ।
मैं पम्मे सरदार फोन किया,
ਆਹੋ, ਪੰਮੇ ਨੇ ਕਰਿਆ ਤਾਂ ਮੈਨੂੰ ਫੋਨ, ਉਦੋਂ ਮੈਂ ਮਿੱਲ ਵਿੱਚ ਤਾਂ।
मलकी सरदार के एक ट्राली काट के हम लोग वेला था।
ਚੱਲ ਕੋਈ ਨਹੀਂ,
ਟਾਈਮ ਮੈਨੂੰ ਕਹਿ ਦਿੰਦਾ, ਮੈਂ ਤਾਂ ਮਿੱਲ ਚ ਤਾਂ।
ਹੁਣ ਤਾਂ ਕੱਢ ਲਈ।
चलो टाइम काट लेगा,
ਹਾਂ,
ਟਾਈਮ ਕੱਢ ਲਾ, ਮੈਂ ਬੂਟੇ ਲਾਉਣੇ ਆ।
तू खेती तैयार करो।
ਉਹ ਖੇਤ ਤਾਂ ਹੀ ਤਿਆਰ ਹੋਊਗਾ ਜੇ ਬੀਜ ਘੜੂੰਗਾ।
ਤੂੰ ਗੰਨਾ ਕੱਢ ਦੇ, ਖੇਤ ਤਿਆਰ
ਘਰ ਦੇ ਤੂੰ
ਬੀਜ ਤਾਂ ਖੜਾ ਖੇਤ ਵਿੱਚ।
ਘੜ ਦੇ, ਬਾਅਦ ਨਾ ਤੂੰ ਜੇ ਰੇਹ ਸਿੱਟਦੇ, ਦੂਏ ਦਿਨ ਆਪਾਂ ਨੇ ਬਾਹ ਕੇ ਰੋਟਾਵੇਟਰ ਨਾਲ ਕਰ ਦੇਣਾ, ਸਿਆੜ ਕਰ ਦੇਣਾ। ਉੱਥੇ ਕੀ ਕਰਨਾ?
दुए दिन नहीं जदे
ਜਦੇ, ਹਾਂ ਜਦੇ ਜਦੇ ਦੇ ਦੇ।
ਜਦੇ ਕੱਢ ਦੂੰਗਾ, ਰੇਹ ਤਾਂ ਪਾ ਤੂੰ।
दो ट्राली पाएगा।
ਤਿੰਨ ਟਰਾਲੀ ਪੈ ਜਾਣੀ, ਚਾਰ।
कहाँ पर रहेगा?
ਉੱਥੇ ਹੀ ਆਪਣਾ ਜਿਹੜਾ ਮੋੜ ਪਰ
ਦੋ ਤਾਂ ਭੈਣੀ ਤੇ ਚੱਕਣੀ ਆ, ਦੋ ਆਪਣੇ ਪਿੰਡੋਂ ਚੱਕ ਲੈਣੀ ਆ।
तो रे आज तो
ਤੇਰੇ ਤਾਂ ਖਾਸੀਆਂ ਟਰੈਲੀਆਂ ਯਾਰ ਉੱਥੇ।
ਤੇ ਬੂਟੇ 'ਚ ਪਾ ਦੂੰਗਾ।
फिर आज रे पे जाना था, आप सुबह से आया नहीं।
ਉਹ ਸੁਬਾਹ ਤੂੰ ਜ਼ਿਆਦਾ ਆਉਂਦਾ ਜਾਂ ਮੈਂ ਤੈਨੂੰ ਵਿਹਲਾ ਤਾਂ ਕਹਿੰਦਾ ਨਹੀਂ।
ਸਵੇਰ ਸਵੇਰ ਕਰੀ ਜਾਂਦਾ, ਇਹ ਨਹੀਂ ਵਾਰੀ ਆਉਣ ਦਿੰਦਾ।
ਇਹ ਉੱਥੇ ਆਉਂਦਾ ਚੱਕੀ ਪਾ, ਮੈਨੂੰ ਪੁੱਛਿਆ, ਮੈਂ ਕਿਹਾ ਵਿਹਲਾ, ਕਹਿੰਦਾ ਨਹੀਂ।
ਹਾਂ,
ਤੇ
ਲੈ
ਨਹੀਂ ਕਹਿੰਦੇ ਕਹਿੰਦਾ ਕੰਮ ਨੂੰ ਨਹੀਂ ਕਹਿੰਦੇ ਕਹਿਣਾ ਹੁੰਦਾ।
ਮੈਨੂੰ ਕਰਨ ਦਾ ਮਜ਼ਾ ਆ ਜਾਣਾ ਤਾਂ
हम लोग कहाँ जा रहा था जब
ਜਵੀ ਵੱਢਣ 5 ਕੁਆਂਟਲ।
ਵੱਢ ਕੇ ਆਉਂਦਾ ਤਾਂ ਇਹ ਆਉਂਦਾ ਤਾਂ
भट के आउंदा था, फिर अपना आते तक बजा।
ਆਇਆ ਹੀ ਨੇ ਮੇਰੀ ਇੱਕ ਯਾਰ ਭਰੀ ਵੱਢ ਕੇ ਆਉਣੀ ਬਰਸੀਨ ਦੀ।
ऐसा करो, ठीक है तो कालू तैयार करो, रे रे पहले काट दी।
ਚੱਲ
ਗਡਾਈ ਕਰਕੇ ਤੇਰੇ ਲੱਗ ਜੂਗੇ ਫਿਰ।
ਵੜਤਾ ਹੈ।
तीन ट्राली पैगान रे, तीन ट्राली
ਤਿੰਨ ਪੈ ਜਾਣ, ਚਾਰ ਪੈ।
ਉਹ ਕੱਲ ਨੂੰ ਥੋੜਾ ਰੇਹ ਪੈਣਾ
ਫਿਰ ਉੱਥੇ ਨਾ ਚੱਲੇ ਗਡਾਈ ਦਾ ਕਹਿੰਦਾ
ਕਾਏ ਨਾ, ਬੀਜ ਘੜ ਹੋਣਾ।
ਪਹਿਲਾਂ ਬੀਜ ਘੜ ਹੋਣਾ।
उदे पीछे
ਹਾਂ,
ਹਾਂ, ਫੇਰ ਉਹ ਬਾਈ ਕੱਢ ਕੇ ਬਾਹਰ ਰੱਖ ਹੋਣਾ, ਬਾਹਰ ਰੱਖ ਕੇ ਉਹ ਖੇਤ ਵਾਹ ਕੇ ਤਿਆਰ ਕਰਕੇ ਫੇਰ ਉਹ ਚ
जिस दिन बीजेगा उस दिन।
ਉਹਦਾ ਟਰੈਕਟਰ ਤੇ ਲੱਦ ਲਾ,
ਰੇਹ ਪੈਣਾ, ਫੇਰ ਗੰਨਾ ਬੀਜ ਹੋਣਾ।
ਭਾਵੇਂ ਪਹਿਲਾਂ ਰੇਹ ਪਾ ਦੇ, ਬਾਅਦ ਚ ਨੂੰ ਬਾਈ ਜਾਊਂਗਾ ਮੈਂ।
ਟਰੈਲੀ 'ਤੇ ਲੱਦ ਕੇ ਕਢਾ ਦੀ ਉਹਦਾ।
ਨਹੀਂ ਨਹੀਂ, ਪਹਿਲਾਂ ਬਾਹ ਹੋਵੇ, ਪਹਿਲਾਂ ਬਾਹ ਹੋਵੇ, ਬਾਹ।
ਹੋ ਬਾਅਦ
ਸਾਰੇ ਲੜਨ ਲਾਏ ਵੇ ਆ।
ਹੋਰ ਹੋਰ ਜੀ, ਮੈਂ ਤਾਂ ਕਹਿੰਦਾ ਮੈਂ 10-10 ਫੁੱਟ ਮੈਂ ਕੱਖ ਪੜ ਦਵਾਂ 10।
ਹਾਂ ਲੈ ਕੱਖ ਪਟਾਉਂਦਾ ਹੈ।
ਹੋਰ ਮਾਂ ਆ ਦੇਖਾ, ਮੈਂ 10 ਮਿੰਟ ਇੱਧਰ ਨੂੰ ਚਾਹੀਦੀ ਹੈ।
ਇਹਨਾਂ ਨੇ ਕੱਖ ਕਿੱਥੇ ਪੱਟਣਾ, ਬਾਪੂ ਨੂੰ ਕਹ ਪਿਆ ਪਈ ਪੱਟੀ ਜਾਏ ਕਰਕੇ। ਹੋ
ਅਰੇ ਐਨੇ ਨਹੀਂ ਹੋਣ ਦੇਣਾ ਤੇਰਾ ਕਾ ਭਵੇਂ। ਅਰੇ ਅਰੇ ਜੇ ਦੇਖਦਾ ਵਿੱਚ ਅਰੇ
ਇਹ ਤਾਂ ਹੁਣ ਪਾਰਕ ਵਾਲਿਆਂ ਦੀ ਜ਼ਿੰਮੇਵਾਰੀ ਹੈ ਇਹਨਾਂ ਦੀ ਬਾਈ।
ਕੀ ਜੀ?
ਨਪਾਲ ਆ ਕੱਖ
ਕੱਖ ਦੀ ਪੱਟੂਗਾ ਹੁਣ ਕੱਲ੍ਹ ਬਸ।
ਕੱਖ। ਹਾਂ ਹਾਂ
ਇਹ ਤਾਂ ਅੱਧ ਗਲੇ ਪੱਟ ਹੋ ਜਾ, ਇਹਨੂੰ ਕੀ ਲੱਗਾ ਜ਼ੋਰ ਲੱਗਦਾ।
ਖੁਰਪੀ ਦਾ ਪੱਟ ਹੁੰਦਾ ਜਿਹੜੀ, ਕੱਖ ਨਾਲ ਨਹੀਂ ਪੱਟ ਹੁੰਦਾ ਹੱਥ ਨਾਲ।
ਆ ਦੇਖ, ਪਾਰਟ ਕੱਢ ਜਾਂਦਾ ਇਹ।
ਅੱਛਾ ਫੇਰ ਉਹ ਆਉਂਦਾ ਇੱਕ ਖੁਰਪੀ ਕਾ ਪੱਟ ਆਉਣਾ ਥੱਲੇ ਤੇ ਤਿੱਖੀ ਜੀ ਗੱਲ ਨਾ ਜੜ ਤੇ, ਫੇਰ ਲੋਟ ਆਉਣਾ,
ਫੇਰ ਹੋ ਜਾਂਦਾ। ਹਾਂਜੀ ਡੈਡੀ, ਇਹ ਜੜ ਨਹੀਂ ਉਹ ਬੋਲਦੀ।
ਐ ਤਾਂ ਉੱਪਰੇ ਪਿਆ ਯਾਰ ਅੱਜ ਤਾਂ ਵਿੱਚ।
ਫੇਰ ਹੋ ਆਉਂਦਾ ਇਹ ਟੁੱਟ ਜਾਂਦਾ।
ਜੜ ਪੱਟੋਣੀ ਡੈਡੀ।
ਜੜ ਪੱਟਉਣੀ ਜੜ। ਹੁਣ ਖਾਸਾ ਦੇਖਣ ਲੱਗ ਗਿਆ ਇੱਧਰ ਵੀ।
ਹਾਂਜੀ, ਇੱਧਰ ਤਾਂ ਜ਼ਿਆਦਾ ਹੋ ਗਿਆ।
ਦੱਲੀ ਨੂੰ ਉਡੀਕਦਾ, ਕਹਿੰਦਾ ਟਰਾਲੀ ਕੱਢਦੇ ਆ, ਮਿਲ ਜਾਣਾ, ਪਤਾ ਲੱਗਦਾ ਨਹੀਂ ਵੀ ਹੁਣ ਜਾਣਾ ਕਿ ਸਵੇਰੇ।
ਵਿੱਚੇ ਗੁੱਲੀ ਡੰਡਾ ਜੰਮਿਆ ਹੋਇਆ, ਉਹ ਦੇਖ।
ਆਹ
ਉਹਦਾ ਟਰੈਕਟਰ ਲਈ ਫਿਰਦਾ ਤਾ।
ਟਰੈਕਟਰ ਤਾਂ ਤਾਂ ਹੀ ਨਿਕਲੂ ਜੇ ਪਹਿਲਾਂ ਮੈਂ ਕੱਢੂੰਗਾ ਮੂਹਰੇ ਵਾਲਾ ਤਾਂ ਮੇਰੀ ਟਰਾਲੀ।
ਨਹੀਂ, ਉਹ ਜਮੀ ਤੇ ਗਿਆ ਤਾ।
ਹਾਂ ਉੱਥੇ ਕੱਢਣ ਲੱਗੇ ਵਿੱਚ ਉੱਤੇ ਨਿਕਲ ਗਿਆ ਖਰੇ ਨਹੀਂ, ਕਹਿੰਦਾ ਚੱਲਦੇ ਆ।
ਅੱਛਾ ਅੱਛਾ, ਹਾਂ ਐ ਤਾਂ ਇਹਨੂੰ ਕਿਹਾ ਮੈਂ ਸਾਜਰੇ ਜਾਣਾ ਚਾਹੀਦਾ।
ਮੈਂ ਕਿਹਾ ਜਾਣਾ ਫਿਰ ਤਾਂ ਦੱਸ, ਲੇਟ ਕੰਮ ਹੋਈ ਜਾਂਦਾ। 5 ਵੱਜ ਗਏ, 7 ਵਜੇ ਤੱਕ ਪੁੱਜ ਹੋਣਾ, ਇੰਨੇ ਨੂੰ ਟਰਾਲੀ ਪੈ ਜਾਣੀ।
ਫੇਰ ਨਾਲੇ ਟਰਾਲੀ ਤਾਂ ਪਹਿਲੇ ਨਹੀਂ ਜਿਹੜੀ ਪੈਣੀ, ਉਹ ਘੰਟੇ ਦੇ ਪਹਿਲਾਂ ਪਹਿਲਾਂ ਬਸ
ਹੂੰ ਹੂੰ
ਹੈ। ਲੈ ਤਾਂ ਸਾਜਰੇ ਕਿੱਥੇ ਜਾਂਦਾ।
ਸਾਜਰੇ ਫਿਰ ਊਂ ਧੁੰਦ ਜੀ ਜਾਂਦੀ ਅੱਜ।
ਹੂੰ, ਧੁੰਦ ਸੀ।
ਰਾਤੇ ਕਹਿੰਦਾ ਤਾਂ ਬਾਬਾ ਜੀ ਨੇ ਵੀ ਮੀਂਹ ਕਰਕੇ ਧੁੰਦ
ਉਹ ਫਿਰ ਮੀਂਹ ਕਰਕੇ ਹੋਣੀ ਉਹਦੀ ਧੁੰਦ,
ਹੁਣ ਵੀ ਪੈਣੀ ਧੁੰਦ, ਅੱਜ ਵੀ ਪਊਗੀ।
ਹੋਊਗੀ,
ਧੁੰਦ ਤਾਂ ਅੱਜ ਵੀ ਹੋਊਗੀ।
ਅੱਜ ਘੱਟ ਹੋਊਗੀ, ਪਰ ਅੱਜ ਮੀਂਹ ਦੱਸਿਆ ਹੋਇਆ ਤਾਂ ਹੁਣ ਵੀ, ਪਰ
ਲੈ ਪਤਾ ਨਹੀਂ ਕਿਹੜਾ ਨੈਟ ਦੇਖੀ ਜਾਂਦਾ ਇਹ ਵੀ ਪ੍ਰਧਾਨ ਵਾਂਗੂ ਚੇਨਈ ਦਾ।
ਕਿਆ ਪਤਾ ਕਿੱਧਰ, ਕਿਆ ਪਤਾ ਹੈ ਕਿੱਥੇ।
ਨਾ ਹੈ ਤਾਂ ਰੋਪੜ ਦਾ ਹੀ ਜੀ।
ਸਾਡੇ ਕੋਲ ਤਾਂ ਦਾਦਾ ਨਹੀਂ,
ਮੇਰੇ ਕੋਲ ਦਾਦਾ ਤਾਂ ਹੁਣ ਨਹੀਂ ਦਾਦਾ ਹੈਗਾ।
ਤੇਰੇ ਕੋਲ ਦਾਦਾ ਹੋਊ, ਸਾਡੇ ਕੋਲ ਤਾਂ ਦਾਦਾ ਨਹੀਂ ਬਾਈ ਮੀਂਹ।
ਪਹਿਲਾਂ ਦੱਸਦਾ ਤਾ ਜੀ ਸਵੇਰੇ,
ਹੁਣ ਲੰਘ ਗਿਆ,
ਹੁਣ ਲੰਘਿਆ।
ਊਂ ਛੱਡੀ ਜਾਂਦਾ ਚੇ।
ਹਾਂਜੀ,
ਬੱਦਲ ਤਾਂ ਹੈਗਾ ਤੇ ਦੁਪਹਿਰੇ ਵੀ।
ਹਾਂ ਬੱਦਲ ਤਾਂ ਹੋਇਆ ਤੇ ਇੱਕ ਵਾਰੀ
ਦੇਖਿਆ ਜੀ, ਮੈਂ ਕਿਹਾ ਤਾਂ ਨਾ
ਆਹ ਦੇਖ, ਇੱਧਰ ਵੀ ਆ, ਉਹ ਦੇਖ।
ਲੰਘਿਆ ਦਾ ਪਰ
ਉਹਦਾ ਪਹਾੜਾਂ 'ਚ ਦੂਆ ਬੱਦਲ ਆ ਹੁਣ। ਚੱਲ ਦੇਖਦੇ ਆ ਫੋਨ ਕਰਕੇ ਉਹਨੂੰ।
ਹੋਰ। ਲਓ ਜੀ, ਪਰਚੀ ਲੈ ਕੇ ਚੱਲੇ ਅੱਜ ਹੁਣ। ਉਹ ਤੋਂ ਬਾਅਦ ਦੱਲੀ ਚਾਚੀ ਉਹਨਾਂ ਦੀ ਵੀ ਪਿੱਛੇ ਖੜੀ, ਉਹ ਵੀ ਕਢਾਉਣੀ ਆ, ਫਿਰ ਉਹਨਾਂ ਨੇ ਵੀ ਨਾਲੇ ਜਾਣਾ। ਪਹਿਲਾਂ ਅਸੀਂ ਕਿਹਾ ਪਾ ਕੇ ਖੜਾ ਲਈਏ।
ਜੈਕ ਤੋਂ ਬਿਨਾਂ ਹੀ ਪੈ ਜੂ। ਚੱਕ ਹੋ ਜੂਗੀ। ਹਾਂ, ਚੱਕ ਦੀ ਖੜ ਜੋ ਪਾਵਾਂ। ਨਵੇਂ ਪਾਏ ਲੱਗਦਾ।
ਤੇਲ ਨਾ ਸਾਲੇ ਚ ਕਦੇ ਪਵਾ ਕੇ ਰੱਖਿਓ ਪਹਿਲਾਂ। ਕਿਆ ਗੱਲ ਉੜਦਾ ਏ, ਇੰਨਾ ਨਾ ਪਵਾਈ। ਕਹਿੰਦਾ 1000 ਰੁਪਏ ਦਾ ਤੇਲ ਪਾਉਂਦੇ, ਲੈ ਦੱਸ। ਉਹ ਕਹਿੰਦਾ 1000 ਰੁਪਏ ਦਾ ਤੇਲ ਪਾਉਂਦੇ, ਮੈਂ ਜ਼ਿਆਦਾ ਨਾ ਪਵਾਈ, ਉੜ ਜੂੰਗਾ।
ਪੈਟਰੋਲ ਹੈ।
ਰਾਂ ਦੇਖ ਤਾਂ ਟਾਇਰ ਦੀਆਂ।
ਬ੍ਰੇਕ ਦੇਖ ਕਿੱਡੀ ਲਾਈ ਮੁੰਡੇ ਬੱਲੇ।
ਲੈ
ਇਹਦਾ ਜੇ ਕੋਈ ਪਿੱਛੇ ਆਉਂਦਾ ਹੋਵੇ ਤਾਂ ਬ੍ਰੇਕ ਮਾਰ ਦਿੰਦਾ ਮੋਟਰਸਾਈਕਲ ਵਾਲੇ ਤਾਂ।
ਵੀ ਉਹਦੇ ਦੰਦ ਭੰਨਣੇ ਆ।
ਹਾਂ,
ਜਾ ਲਿਆ ਆ ਜਾ।
ਮੈਂ ਕਹਿੰਦਾ 20 25 ਫੁੱਟ ਬ੍ਰੇਕ ਮਾਰਤੀ ਹੋਣੀ ਆ।
ਦੇਖਤਾ ਸਹੀ, ਮੈਂ ਭਜਾਇਆ ਦਾ ਕਿਹੜੇ ਹਿਸਾਬ ਗੱਲ ਆ।
ਚੌੜ ਕਰਦਾ।
ਚੌੜ ਦਾ ਚੱਕਰ ਨਹੀਂ, ਬ੍ਰੇਕ ਇੱਕੇ ਲੱਗੀ, ਦੋ ਟਾਇਰ ਨਹੀਂ ਖੜੇ।
ਪਰਲੇ ਨਹੀਂ ਲੱਗੀ ਉਰਲੀ ਉਹ ਆ।
ਜੇ ਘੁੰਮ ਜਾਵੇ ਸਾਡੇ ਵਰਗੇ ਭੱਜਣਾ ਤਾਂ।
ਥੋੜੇ ਮੋਟਰਸਾਈਕਲ ਤੇ ਗਿੱਠੇ ਫਰਕ ਰਹਿ ਗਿਆ, ਪਰਦੇ ਆਉਂਦੇ ਤਾਂ ਟੇਢਾ ਹੋ ਗਿਆ ਤਾਂ ਆ ਕੇ।
ਚੱਲ ਰਿਸ਼ਤੇਦਾਰ ਦਾ ਹੀ ਆ, ਆਪੇ ਨਿਬੇੜ ਲੈਣਾ ਤਾਂ ਦੋਵਾਂ ਨੇ।
ਨਹੀਂ ਨਹੀਂ, ਅਮਨੇ ਵਾਲੇ ਚ,
ਚਮਨੇ ਵਾਲੇ ਚ ਮਾਗੇ ਤੇ ਇਹਦੇ ਵਾਲੇ ਚ ਕਹਿੰਦਾ ਰਿਸ਼ਤੇਦਾਰ ਆਪੇ ਨਿਬੇੜ ਲੈਣਾ ਤਾਂ ਜਿੰਨਾ ਹੀ ਫੈਸਲਾ ਹੁੰਦਾ।
ਅਮਨੇ ਵਾਲੇ ਚ ਕੀ ਆ।
ਚੱਲ ਚੱਲ ਸਿੱਧਾ ਸਿੱਧਾ ਲਿਆ ਲਿਆ ਲਿਆ। ਲੋ ਜੀ ਬੇਲੇ ਪੁੱਜ ਗਏ। ਆ ਗਿਆ ਜੱਸਾ ਪਿੱਛੇ ਆਉਂਦਾ ਚੱਲਿਆ, ਉਹਨੂੰ ਉਡੀਕਦਾ ਤਾਂ। ਚੱਲਦੇ ਆ ਫਿਰ ਹੌਲੀ ਹੌਲੀ ਗਾਹਾਂ ਹੁਣ। ਲੈ ਵੀ ਪਹੁੰਚ ਗਏ ਹੈਂ। ਠੀਕ ਆ 654
ਨੰਬਰ ਵੀ ਦੇਖ ਗਿਆ ਬੱਚੇ ਨੂੰ ਉੱਠੀ ਨਹੀਂ ਤਾਂ ਇੱਧਰ ਆ ਗਿਆ।
ਉਹਦਾ 53 ਏ, ਜੱਸੇ ਦਾ 51 ਏ, ਬਰਾਬਰ ਹੀ ਆ।
ਠੀਕ ਆ, ਉਹ ਬਰਾਬਰ ਹੀ ਹੈ ਤੇਰਾ।
ਮੇਰਾ 51, ਜੱਸੇ ਦਾ 52 53, ਬਰਾਬਰ ਆ ਸਾਰਿਆਂ ਦੇ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿੰਨੀ ਹੋ ਗਈ ਫਿਰ? 122 ਦੀ ਟਰਾਲੀ ਹੋ ਗਈ।
ਬਸ ਲਗਭਗ ਕੱਲ ਨੂੰ 12 1 ਵਜੇ,
125 ਆ ਪੂਰੀ। ਹਾਂ 25 ਜੋਗੇ ਆ।
ਕੱਲ ਨੂੰ ਆ ਜਾਣਾ ਬਰਾਬਰ ਜੇ ਵਿਹਲਾ।
ਚੱਲ ਕੋਈ ਨਹੀਂ, ਹੁਣ ਆਏ ਵੀ ਆ ਹੁਣ ਤਾਂ।
ਕਿੰਨੀ ਟਰਾਲੀ ਹੈ ਬਾਈ ਮੂਹਰੇ ਹੁਣ?
126 ਬਾਈ ਪੂਰੀ ਜੁਖਣੇ ਨੂੰ
ਕਿੰਨਾ ਟਾਈਮ ਲੱਗ ਜੂ
20 ਅੰਦਰ ਆ ਜੁਖੀਆਂ ਵੀਆਂ।
ਕੱਲ ਨੂੰ ਹੋ ਜੂਗਾ ਦਿਨ ਵਿਹਲੇ।
ਕੱਲ ਨੂੰ ਸ਼ਾਮ ਹੋ ਜਾਣੀ ਆ, ਤੀਆ ਪੈਰ ਹੋ ਜਾਣਾ, 70 ਕੁ ਟਰਾਲੀਆਂ ਕੱਢ ਰਾਤ ਦਾ ਸ਼ਾਮ ਹੋ ਜਾਣੀ ਜੀ ਕੱਲ ਨੂੰ।
150 ਟਰਾਲੀ ਆ।
ਕੱਲ ਨੂੰ ਮਗਾ।
ਚੱਲ ਦੇਖਦੇ ਆ, ਚੱਲ ਦੇਖੀਏ।
ਚਲੋ ਜੀ,
ਭਾਈ ਪੰਮੇ ਸੇਠ ਮੈਂ ਤੇ ਕਿਹਾ ਏ ਅਸਲਾ ਪਾਵਰ ਲਾ ਪਾਵਰ ਬੈਂਕ
ਬੰਨ ਲੈ ਇਹਦੇ ਪਰ ਚੁਬਣੇ ਤੇ। ਉਹ ਪਾਵਰ ਬੈਂਕ ਲਿਆਂਦਾ ਵਾ ਤਾਂ।
ਮੈਂ ਵੀ ਕਹਾਂ ਵੀ ਕਿਆ ਰੋੜਾ ਜਾਂ ਵਿੱਚ।
ਲਗਾਤ ਬਾਈ ਮੈਂ ਪਰਚੀਆਂ ਪਰ ਨੰਬਰ ਰੱਖ।
ਹੂੰ।
ਪੰਮੇ ਸੰਧਾਰਾ ਨਹੀਂ ਲੈ ਕੇ ਆਈਦਾ ਹੁੰਦਾ ਮੇਰੇ।
ਸੰਧਾਰਾ ਸਾਲਾ ਗੈਲ ਜ਼ਰੂਰੀ ਹੁੰਦਾ। ਹਾਂ ਚੱਲ।
ਅਸਲੇ ਬਗੈਰ ਫੌਜੀ ਕਾਹਦਾ?
ਹਾਂ ਚੱਲ।
ਭਾਈ ਸਾਡੀ ਡਿਊਟੀ ਲੱਗੀ ਆ ਪੰਮੇ ਨੂੰ ਲਿਆਉਣ ਪਰ ਸਪੈਸ਼ਲ ਹੁਣ ਹਰੇਕ ਪਰਚੀ ਨੂੰ।
ਹਾਂ ਚੱਲ।